ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਗੁਰੂ ਰਵਿਦਾਸ ਮੰਦਿਰ ਭਟੇੜ ਵਿਖੇ, ਜਿੱਥੇ ਅੱਜ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਵੈਲਫੇਅਰ ਸੁਸਾਇਟੀ ਦੇ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਗੁਰਪੁਰਬ ਬੜੀ ਸ਼ਰਧਾ ਪੂਰਵਕ ਨਾਲ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਕਮੇਟੀ ਦੇ ਵੱਲੋਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਵੱਲੋਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾਏ ਗਏ। ਉਸ ਤੋਂ ਬਾਅਦ ਭੋਗ ਪਾਏ ਗਏ। ਭੋਗ ਉਪਰੰਤ ਦੀਵਾਨ ਸਜਾਏ ਗਏ। ਸਜਾਏ ਹੋਏ ਦੀਵਾਨਾਂ ਦੇ ਵਿੱਚ ਭਾਈ ਸਾਹਿਬ ਭਾਈ ਸ਼੍ਰੀਮਾਨ ਸ਼੍ਰੀ ਗੁਰਮੁਖ ਦਾਸ ਸਵਾਰ ਵਾਲਿਆਂ ਦੇ ਕੀਰਤਨੀ ਜਥੇ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਸ਼ਬਦ ਗਾਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਗੁਰੂ ਬਾਣੀ ਦੇ ਨਾਲ ਜੋੜਿਆ ਗਿਆ। ਉਸ ਤੋਂ ਉਪਰੰਤ ਸਭਾ ਦੇ ਵੱਲੋਂ ਆਈਆਂ ਹੋਈਆਂ ਮਾਣਮੱਤੀਆਂ ਸ਼ਖਸੀਅਤਾਂ ਨੂੰ ਮੋਮੈਂਟੋ ਦੇ ਕੇ ਅਤੇ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਨੀ ਮਹਿਤਾ ਜੀ ਅਤੇ ਰਾਜ ਕੰਵਰ ਰਾਜ ਗੁਰਜਿੰਦਰ ਸਿੰਘ ਸਿੱਧੂ ਅਤੇ ਹੋਰ ਵੱਖ-ਵੱਖ ਮਾਣਮੱਤੀਆਂ ਸ਼ਖਸੀਅਤਾਂ ਅਤੇ ਅਤੇ ਧਾਰਮਿਕ ਅਤੇ ਸਮਾਜਿਕ ਆਗੂਆਂ ਨੇ ਹਾਜ਼ਰੀ ਭਰੀ ਅਤੇ ਵੱਖ-ਵੱਖ ਇਲਾਕੇ ਤੋਂ ਆਈਆਂ ਹੋਈਆਂ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਨੇ ਵੀ ਹਾਜ਼ਰੀ ਭਰ ਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਬਾਰੇ ਵਿਚਾਰਦਾ। ਇੱਧਰ ਭਾਈ ਵੀ ਜਰਾ ਧਿਆਨ ਦੇਣ ਮਾੜਾ ਜਿਹਾ, ਕਿਰਪਾ ਕਰਨ।
ਅਤੇ ਇਸ ਮੌਕੇ ਤੇ ਭਾਈ ਸਾਹਿਬ ਭਾਈ ਸ਼੍ਰੀਮਾਨ ਸ਼੍ਰੀ ਸ਼ਨੀ ਮਹਿਤਾ ਜੀ ਵੱਲੋਂ ਗੁਰੂ ਘਰ ਦੇ ਲਈ ਆਪਣਾ ਗਿਆਰਾਂ ਹਜ਼ਾਰ ਰੁਪਏ ਦਾ ਯੋਗਦਾਨ ਪਾ ਕੇ ਸਭਾ ਦਾ ਮਾਣ ਵਧਾਇਆ ਤੇ ਇਸ ਮੌਕੇ ਤੇ ਸਭਾ ਦੇ ਵੱਲੋਂ ਆਈਆਂ ਹੋਈਆਂ ਸਭ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਜੀ ਆਇਆਂ ਨੂੰ ਕਿਹਾ ਤੇ ਅੰਤ ਵਿੱਚ ਸਭਾ ਵੱਲੋਂ ਪੂਰੇ ਹੀ ਨਗਰ ਨਿਵਾਸੀਆਂ ਦੇ ਲਈ ਗੁਰੂ ਜੀ ਦਾ ਅਟੁੱਟ ਲੰਗਰ ਵਰਤਾਇਆ ਗਿਆ।
ਮੈਂ ਅਜਿਹੇ ਰਾਜ ਦੀ ਕਲਪਨਾ ਕਰਦਾ ਜਿਸ ਰਾਜ ਦੇ ਵਿੱਚ ਸਭਨਾਂ ਨੂੰ ਪਹਿਨਣ ਦੇ ਲਈ ਵਧੀਆ ਕੱਪੜਾ ਹੋਵੇ, ਤਨ ਢੱਕਣ ਦੇ ਲਈ ਵਧੀਆ ਜਿਹੜਾ ਕੱਪੜਾ ਹੋਵੇ, ਰਹਿਣ ਦੇ ਲਈ ਜਿਹੜਾ ਵਧੀਆ ਘਰ ਮਕਾਨ ਛੱਤ ਹੋਵੇ ਤੇ ਖਾਣ ਦੇ ਲਈ ਵਧੀਆ ਪਕਵਾਨ ਭੋਜਨ ਹੋਵੇ, ਅਜਿਹੇ ਰਾਜ ਦੀ ਮੈਂ ਕਲਪਨਾ ਕਰਦਾ।
ਬਲਵੀਰ ਸਿੰਘ ਬੱਲ ਅਤੇ ਬਸ਼ ਬਲਦੇਵਰਾ ਟੋਲੂ ਦੀ ਵਿਸ਼ੇਸ਼ ਰਿਪੋਰਟ।
ਤੇ ਅੱਜ ਤੁਸੀਂ ਦੇਖੋ ਕੀ ਰੋਜ਼ਗਾਰ ਦਿੱਤਾ ਨਾ ਮਾਲਕ ਨੇ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ। ਪਹਿਲੇ ਤਾਂ ਆ ਕੇ ਮੈਂ ਬੇਨਤੀ ਕੀਤੀ ਸੀ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ। ਸਤਿਨਾਮ ਜੀ, ਵਾਹਿਗੁਰੂ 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 ਜੀ। ਛੋਟੀ ਜਿਹੀ ਇੱਥੇ ਅਮਰ ਹੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ। ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਵਿਦਾਸ ਮਹਾਰਾਜ ਜੀ ਦੁਨਿਆਵੀ ਜੀਵਾਂ ਨੂੰ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਹੋਣਗੇ। ਤੇ ਸਮਾਂ ਜਦੋਂ ਆਇਆ ਨਾ, ਜਦੋਂ ਜਾ ਕੇ ਦੇਖਿਆ ਕੱਖਾਂ ਦੀ ਕੁੱਲੀ ਹੈ, ਤੇ ਜੇ ਚਮੜੇ ਦਾ ਕੰਮ ਕਰਨ ਵਾਲਾ ਇਨਸਾਨ ਚਮਾਰ ਹੋ ਸਕਦਾ ਹੈ, ਤੇ ਤੁਸੀਂ ਇਹ ਸੋਚੋ ਵਿਚਾਰੋ ਤਾਂ ਜਿਸ ਰੱਬ ਨੇ ਇਹ ਤਾਂ ਚਮਿਆਰ ਹੀ ਹੋਇਆ ਨਾ।
ਤੇ ਇਹ ਇਹ ਇੱਥੋਂ ਆਪਾਂ ਦੂਜੇ ਪਾਸੇ ਰਾਜਾ ਹੋਇਆ ਰਾਜਾ ਪੀਪਾ, ਜਿਸ ਦਾ ਬਹੁਤ ਵੱਡਾ ਦਰਬਾਰ ਹੈ, ਤੇ ਮਨ ਦੇ ਵਿੱਚ ਇਹ ਵੈਰਾਗ ਉਤਪੰਨ ਹੋ ਗਿਆ ਕਿ ਰੱਬ ਨੂੰ ਦੇਖਣਾ ਹੈ, ਰੱਬ ਨੂੰ ਦਰਸ਼ਨ ਦੀਦਾਰ ਕਰਨੇ ਆ। ਤੇ ਕਿਸੇ ਨੂੰ ਪੁੱਛਿਆ, ਨੂੰ ਮਿਲਣਾ ਚਾਹੁੰਦਾ, ਕੋਈ ਤੁਸੀਂ ਜੁਗਤੀ ਦੱਸ ਦਿਓ। ਤੇ ਕਹਿੰਦੇ ਭਾਈ ਇਹਦੇ ਲਈ ਤਾਂ ਤੈਨੂੰ ਪੂਰਨ ਪਿੰਡ ਹੈ, ਜਿਸ ਪਿੰਡ ਦਾ ਨਾਮ ਸ਼੍ਰੀ ਗੋਵਰਧਨਪੁਰ ਹੈ, ਉੱਥੇ ਉਹਨਾਂ ਮਹਾਂਪੁਰਸ਼ਾਂ ਦਾ ਰਹਿਣ ਬਸੇਰਾ ਜਿਨ੍ਹਾਂ ਦਾ ਨਾਮ ਮੇਰਾ ਗੋਬਿੰਦ ਨੀਤ ਊਚ ਕਰਾ ਮੇਰਾ ਗੋਬਿੰਦ। ਮਹਾਰਾਜ, ਅਸੀਂ ਰੱਬ ਨੂੰ ਮਿਲਣਾ ਉਹਦਾ ਬਿਜ਼ਨਸ ਹੈ। ਤੇ ਸ਼ਾਮ ਨੂੰ ਜਿੱਦਾਂ ਆਪਣਾ ਕੰਮਕਾਰ ਕਰਕੇ ਆਪਣੇ ਘਰ ਆਇਆ, ਟੇਬਲ ਤੇ ਬੈਠਾ ਪਰਿਵਾਰ ਦੇ ਨਾਲ ਬਹਿ ਕੇ ਪ੍ਰਸ਼ਾਦ ਕਰਨੀ ਹੈ। ਇਨਸਾਨ ਪਲੈਨਿੰਗਾਂ ਕਰਦਾ ਨਾ ਪੂਰੀ ਆ, ਇਨਸਾਨ ਅੰਦਰੋਂ ਥੋੜੀ ਰਜਦਾ। ਤੇ ਜੇਕਰ ਭੁੱਖ ਹੋਣੀ ਚਾਹੀਦੀ, ਉਹ ਕਿਹੜੀ? ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ। ਜੀਵਨਾ ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, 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 ਤੇਰਾ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਆ ਜੀ ਕੇ ਜੀਵਨਾ, ਰਾਮ ਗੁਸਈਆ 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 ਜੀ ਕੇ ਜੀਵਨਾ, ਰਾਮ ਗੁਸਈਆ। ਉਚਾਰੇ ਸਦ ਜਪ ਨਾਮ ਲੈ ਤੁਝ ਕੋ ਉਚਾਰੇ। ਨਾਮ ਤੇਰਾ ਅੰਬੂਲਾ, ਨਾਮ ਤੇਰੋ ਚੰਦਨੋ, ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ। ਕਸ ਜਪ ਨਾਮ ਲੈ ਤੁਝ ਕੋ ਉਚਾਰੇ, ਸਦ ਜਪ ਨਾਮ ਲੈ ਨਾਨਕ ਕੋ ਚਾਰੇ, ਨਾਮ ਤੇਰੋ ਆਰਤ ਮਜ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਜੈ ਗੁਰਦੇਵ ਧੰਨ ਗੁਰਦੇਵ, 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 ਜੈ ਗੁਰਦੇਵ ਧੰਨ ਗੁਰਦੇਵ। ਤੇਰੇ ਰੰਗਾਂ ਦਾ ਭੇਤ ਨਾ ਆਵੇ ਦੁਨੀਆ ਬਣਾਉਣ ਵਾਲਿਆ, ਤੇਰੇ ਰੰਗਾਂ ਦਾ ਭੇਤ।
ਜੈ ਭੀਮ, ਜੈ ਭਾਰਤ। ਗੁਰੂ ਦੀ ਹਜ਼ੂਰੀ ਦੇ ਵਿੱਚ, ਗੁਰੂ ਰਵਿਦਾਸ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਜਿੰਨਾ ਸੰਘਰਸ਼, ਜਿੰਨਾ ਯਤਨ ਇਸ ਚੀਜ਼ ਨੂੰ ਹਾਸਲ ਕਰਨ ਦੇ ਵਿੱਚ ਕੀਤਾ ਜਾਂਦਾ, ਉਹ ਸਾਡੇ ਇਤਿਹਾਸ ਦੇ ਵਿੱਚ ਵੀ ਦਰਜ ਹੈ ਕਿ ਕਿੰਨਾ ਤਸੀਹੇ, ਕਿੰਨੇ ਸੰਘਰਸ਼ ਦੇ ਨਾਲ ਸਮਾਜ ਨੇ ਜਿਹੜੀ ਜਗ੍ਹਾ ਬਣਾਈ ਹੈ। ਬਾਬਾ ਸਾਹਿਬ ਨੇ ਹਿੰਦੁਸਤਾਨ ਨੂੰ ਜਦੋਂ ਸੰਵਿਧਾਨ ਦਿੱਤਾ ਸੀਗਾ, ਤਾਂ ਉਸ ਸੰਵਿਧਾਨ ਬਣਾਉਣ ਦੇ ਲਈ ਜਿਹੜੀ ਉਹਨਾਂ ਦੀ ਲੜਾਈ ਸੀਗੀ, ਉਸ ਕਨਸਟੀਟਿਊਸ਼ਨ ਹਾਊਸ ਦੇ ਵਿੱਚ ਬੈਠਣ ਦੀ ਜਿਹੜੀ ਲੜਾਈ ਸੀਗੀ, ਉਹ ਲੜਾਈ ਉਹਨਾਂ ਨੇ ਨਾ ਦਬੇ ਕੁਚਲੇ ਲੋਕਾਂ ਦੀ ਗੱਲ ਕਰਦਾ, ਜਿਹਦੇ ਵਿੱਚ ਔਰਤਾਂ ਵੀ ਸ਼ਾਮਲ ਹੈ, ਜਿਨ੍ਹਾਂ ਦੇ ਵਿੱਚ ਉਸ ਸਮਾਜ ਦੇ ਆਖਰੀ ਲਾਈਨ ਦੇ ਵਿੱਚ ਖੜਾ ਹੋਇਆ ਉਹ ਸ਼ਖਸ ਜਿਹਨੂੰ ਹਜੇ ਕੋਈ ਵੀ ਸੁਵਿਧਾ ਨਹੀਂ ਮਿਲਦੀ। ਉਹ ਜਿਹੜਾ ਗੱਲ ਕਹਿੰਦੇ ਆ, ਗੁਰੂ ਮਹਾਰਾਜ ਦੀ ਬਾਣੀ ਹੈ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਸਭ ਰਲ ਮਿਲ ਰਹੇ ਰਵਿਦਾਸ ਰਹੇ ਪ੍ਰਸੰਨ। ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਦਾਸ ਵੱਲੋਂ ਜੋ ਵੀ ਜੋ ਵੀ ਤੁਸੀਂ ਹੁਕਮ ਲਾਓਗੇ, ਆਪ ਨੇ ਕਿਹਾ ਸੀਗਾ ਪੜੋ, ਇਕੱਠੇ ਹੋਵੋ ਤੇ ਸੰਘਰਸ਼ ਕਰੋ। ਦੇਖਣਾ ਅਸੀਂ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਪੜ੍ਹਾ ਪਾ ਰਹੇ ਹਾਂ। ਮੈਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦਾ ਮੌਕਾ ਮਿਲਿਆ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਮੇਰੇ ਦਿਮਾਗ ਦੀਆਂ ਜਿਹੜੀਆਂ ਗੁੰਝਲਾਂ ਸੀਗੀਆਂ, ਉਹ ਮੈਂ ਦੂਰ ਕੀਤੀਆਂ। ਉਹਨਾਂ ਨੂੰ ਗੁੰਝਲਾਂ ਨੂੰ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਉਸ ਗੁੰਝਲਾਂ ਨੂੰ ਸਿੱਧਾ ਕੀਤਾ। ਸਾਈਕਲ ਤੇ ਘੁੰਮ ਕੇ ਸਾਈਕਲ ਤੇ ਘੁੰਮ ਕੇ ਸਮਾਜ ਨੂੰ ਇਕੱਠਾ ਕੀਤਾ ਤੇ ਮੁਲਕ ਦੇ ਸਭ ਤੋਂ ਵੱਡੀ ਸਟੇਟ ਯੂਪੀ ਦੇ ਵਿੱਚ ਰਾਜ ਲਿਆਂਦਾ। ਮੈਨੂੰ ਯਾਦ ਆਂਦਾ ਰਾਹੁਲ ਗਾਂਧੀ ਦੀ ਉਹ ਸੋਚ, ਜਦੋਂ ਉਹਨ ਸਤੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਸਰਪੰਚ ਜਸਵਿੰਦਰ ਜੀ, ਹੋਰ ਸਾਰੇ ਵੀ ਮੇਰੇ ਵੀਰ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਿਆ, ਸੋ ਮਾਫੀ ਚਾਹੁੰਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਨੇ। ਗੁਰਬਾਣੀ ਦਾ ਜਿਹੜਾ ਮੁੱਖ ਮਨੋਰਥ ਹੈ, ਉਹ ਇਹੋ ਹੀ ਆ ਕਿ ਆਪਾਂ ਜਿਉਣਾ ਕਿੱਦਾਂ, ਸਾਡਾ ਸਮਾਜ ਪ੍ਰਤੀ ਕੀ ਸੇਧ।
ਪਹਿਰਾ ਦਈਏ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.